ਮਹਾਰਾਜ ਤੁਮ ਮਾਫੀ ਮੰਗਦੇ ਹੋਏ ਮੈਂ ਅਗਲੀ ਗੱਲ ਕਹਿਣ ਲੱਗਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦੇ ਪ੍ਰਕਾਸ਼ ਸਥਾਨ ਦੇ ਨਾਲ ਬਿਲਕੁਲ ਨਹੀਂ ਪਛਾਣ ਕੀਤਾ ਤੇ ਫਿਰ ਬੜਾ ਬੇਖੌਫ ਵੀਡੀਓ ਤੁਸੀਂ ਦੇਖ ਹੀ ਰਹੇ ਹੋਗੇ ਨਾਲ ਬੜਾ ਬੇਖੌਫ ਹੋ ਕੇ ਉੱਥੇ 5-7 ਮਿੰਟ ਜਿਹੜਾ ਉੱਥੇ ਬੜੇ ਆਰਾਮ ਨਾਲ ਉਹ ਸਾਰਾ ਕੁਝ ਕਰਦਾ ਰਿਹਾ ਉਹਨਾਂ ਹੀ ਗੰਦੇ ਮਲੀਨ ਗੰਦੇ ਹੱਥਾਂ ਦੇ ਨਾਲ ਮਹਾਰਾਜ ਦੇ ਅੰਗ ਉਹਨੇ ਛੋਏ ਨੇ ਇਥੋਂ ਤੱਕ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਉਸ ਵੇਲੇ ਫੁੱਲੀਆਂ ਦਾ ਪ੍ਰਸ਼ਾਦ ਪਿਆ ਸੀ ਉਹਦੇ 'ਚ ਇੱਕ ਹਿੱਟ ਜਿਹੜੀ ਇੱਥੇ ਰੱਖੀ ਸੀ ਮਛਰਾ ਮੁਛਰਾ ਮਸਤੇ ਉਹ ਵੀ ਉਹਨੇ ਸਪਰੇਅ ਕੀਤੀ ਤੇ ਇਥੋਂ ਦੀ ਪ੍ਰਬੰਧਕ ਕਮੇਟੀ ਦਾ ਜਿਹੜਾ ਰਵੱਈਆ ਉਹ ਬਹੁਤ ਹੀ ਗੈਰ ਜ਼ਿੰਮੇਵਾਰانہ ਸਾਹਮਣੇ ਆਇਆ ਉਦੋਂ ਦਾ ਜਿਹੜਾ ਜਿੱਥੇ ਉਹਨਾਂ ਨੇ ਮਾਮਲਾ ਦਬਾਇਆ ਸੀ ਉਹ ਬੱਚੇ ਨੂੰ ਵੀ ਭਜਾ ਦਿੱਤਾ ਹੋਇਆ ਪਿੰਡ ਤੋਂ ਤੇ ਅੱਜ ਵੀ ਇੱਥੇ ਸਾਰੇ ਸਿੰਘ ਸਵੇਰ ਤੋਂ ਆਏ ਬੈਠੇ ਸੀ 11 ਵਜੇ ਤੋਂ ਲੈ ਕੇ ਹੁਣ ਰਾਤ ਦੇ 8:00 ਵੱਜ ਚੁੱਕੇ ਨੇ ਕਮੇਟੀ ਦਾ ਕੋਈ ਵੀ ਮੈਂਬਰ ਸਾਹਮਣੇ ਨਹੀਂ ਆਇਆ ਸੋ ਇਹ ਅਤ ਦਰਜੇ ਦੀ ਗੈਰ ਜ਼ਿੰਮੇਵਾਰانہ ਹਰਕਤ ਜਿਹੜੀ ਹੈ ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਹੋਈ ਹੈ ਬਹੁਤ ਹੀ ਮੰਨਣ ਭਾਗੀ ਘਟਨਾ ਇਸ ਗੁਰਦੁਆਰਾ ਸਾਹਿਬ ਵਿਖੇ ਵਾਪਰੀ ਹੈ ਜੰਡੇਆਲਾ ਪਿੰਡ ਮੈਂ ਸਮਝਦਾ ਇਸ ਜ਼ਿਲ੍ਹੇ ਦੇ ਜਿਹੜੇ ਵੱਡੇ ਪਿੰਡ ਉਹਨਾਂ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਵਿੱਚ ਪਿੰਡ ਤੇ ਗੁਰਦੁਆਰਾ ਸ਼੍ਰੀ ਬਾਬਾ ਸਿੱਧ ਜੀ ਸੋ ਇੱਥੇ ਇੱਕ ਬੜੀ ਹੀ ਘਣਾਉਣੀ ਮੈਂ ਸਮਝਦਾ ਅਤ ਦਰਜੇ ਦੀ ਘਣਾਉਣੀ ਘਟਨਾ ਵਾਪਰੀ 28 ਜੁਲਾਈ ਨੂੰ ਇੱਕ ਇੱਥੇ ਪ੍ਰਵਾਸੀਆਂ ਦਾ ਬੱਚਾ ਵੇਖੋ ਫਿਰ ਪ੍ਰਵਾਸੀਆਂ ਦੇ ਬੱਚਿਆਂ ਨੂੰ ਵਰਤਿਆ ਜਾਂਦਾ ਮੈਂ ਅੱਗੇ ਵੀ ਇਹ ਗੱਲ ਕਈ ਵਾਰੀ ਕਰ ਚੁੱਕਾ ਪ੍ਰਵਾਸੀਆਂ ਦੇ ਬੱਚੇ ਜਾਂ ਮੇਮ ਪਾਗਲ ਉਹਨਾਂ ਨੂੰ ਪਲੇਸ ਹੋਟ ਕਰਕੇ ਉਹਨਾਂ ਨੂੰ ਵਰਤਦੇ ਨੇ ਇੱਥੇ ਉਹਨੂੰ ਵਰਤਿਆ ਗਿਆ ਮਹਾਰਾਜ ਤੁਮ ਮਾਫੀ ਮੰਗਦੇ ਹੋਏ ਮੈਂ ਅਗਲੀ ਗੱਲ ਕਹਿਣ ਲੱਗਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦੇ ਪ੍ਰਕਾਸ਼ ਸਥਾਨ ਦੇ ਨਾਲ ਬਿਲਕੁਲ ਉਹਨੇ ਪਛਾਣ ਦਿੱਤਾ ਤੇ ਫਿਰ ਬੜਾ ਬੇਖੌਫ ਵੀਡੀਓ ਤੁਸੀਂ ਦੇਖ ਹੀ ਰਹੇ ਹੋਗੇ ਨਾਲ ਬڑا ਬੇਖੋਫ ਹੋ ਕੇ ਉੱਥੇ 5-7 ਮਿੰਟ ਜਿਹੜਾ ਉੱਥੇ ਬੜੇ ਆਰਾਮ ਨਾਲ ਉਹ ਸਾਰਾ ਕੁਝ ਕਰਦਾ ਰਿਹਾ ਉਹਨਾਂ ਹੀ ਗੰਦੇ ਮਲੀਨ ਗੰਦੇ ਹੱਥਾਂ ਦੇ ਨਾਲ ਮਹਾਰਾਜ ਦੇ ਅੰਗ ਉਹਨੇ ਛੋਏ ਨੇ ਇੱਥੋਂ ਤੱਕ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਉਸ ਵੇਲੇ ਫੁੱਲੀਆਂ ਦਾ ਪ੍ਰਸ਼ਾਦ ਪਿਆ ਸੀ ਉਹਦੇ 'ਚ ਇੱਕ ਹਿੱਟ ਜਿਹੜੀ ਇੱਥੇ ਰੱਖੀ ਸੀ ਮਛਰਾ-ਮੁਛਰਾ ਮਸਤੇ ਉਹ ਵੀ ਉਹਨੇ ਸਪਰੈਸ ਕੀਤੀ ਤੇ ਇਥੋਂ ਦੀ ਪ੍ਰਬੰਧਕ ਕਮੇਟੀ ਦਾ ਜਿਹੜਾ ਰਵੱਈਆ ਉਹ ਬਹੁਤ ਹੀ ਗੈਰ ਜ਼ਮੀਰਾਨਾ ਸਾਹਮਣੇ ਆਇਆ ਉਦੋਂ ਦਾ ਜਿਹੜਾ ਜਿੱਥੇ ਉਹਨਾਂ ਨੇ ਮਾਮਲਾ ਦਬਾਇਆ ਸੀ ਉਹ ਬੱਚੇ ਨੂੰ ਵੀ ਭਜਾ ਦਿੱਤਾ ਹੋਇਆ ਪਿੰਡ ਤੋਂ ਤੇ ਅੱਜ ਵੀ ਇੱਥੇ ਸਾਰੇ ਸਿੰਘ ਸਵੇਰ ਤੋਂ ਆਏ ਬੈਠੇ ਸੀ 11 ਵਜੇ ਤੋਂ ਲੈ ਕੇ ਹੁਣ ਰਾਤ ਦੇ 8:00 ਵੱਜ ਚੁੱਕੇ ਨੇ ਕਮੇਟੀ ਦਾ ਕੋਈ ਵੀ ਮੈਂਬਰ ਸਾਹਮਣੇ ਨਹੀਂ ਆਇਆ ਸੋ ਇਹ ਅਤ ਦਰਜੇ ਦੀ ਗੈਰ ਜ਼ਿੰਮੇਵਾਰانہ ਹਰਕਤ ਜਿਹੜੀ ਹੈ ਇਸ ਗੁਰਦਵਾਰ ਸਾਹਿਬ ਦੀ ਕਮੇਟੀ ਵੱਲੋਂ ਹੋਈ ਹੈ ਸੋ ਅੱਜ ਬੜੇ ਹੀ ਭਾਰੀ ਮਨ ਦੇ ਨਾਲ ਸੋ ਜਿਹੜੇ ਸਟicker ਅਸੀਂ ਤਿਆਰ ਕਰਵਾ ਰਹੇ ਸੀ ਉਹ ਵੀ ਹੁਣ ਅਗਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਸਾਰੇ ਸਿੰਘ ਇਕੱਠੇ ਹੋਏ ਨੇ ਸੋ ਪ੍ਰਬੰਧਕਾਂ ਨੂੰ ਬੇਨਤੀ ਆ ਭਾਈ ਇਹ ਕੋਈ ਚੌਧਰ ਚ ਮਕਾਉਣ ਦਾ ਵੇਲਾ ਨਹੀਂ ਜੇ ਸੇਵਾ ਕਰ ਸਕਦੇ ਉਤੇ ਕਰੋ ਨਹੀਂ ਕਰ ਸਕਦੇ ਤੇ ਯੋਗ ਬੰਦਿਆਂ ਨੂੰ ਅੱਗੇ ਆਉਣ ਦਿਓ ਇੱਥੇ ਵੀ ਹੁਣ ਜਿਹੜਾ ਫੈਸਲਾ ਲਿਆ ਗਿਆ ਉਹ ਸੰਗਤ ਜੀ ਆਪਜੀ ਦੇ ਸਾਹਮਣੇ ਸੰਗ ਰੱਖਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਇੱਥੇ ਜਿੱਥੇ ਕੀ ਬਿਆਦਵੀ ਹੋਈ ਜੰਡੇ ਵਾਲੇ ਵਿਖੇ ਗੁਰਦੁਆਰਾ ਸਾਹਿਬ ਸਿੱਧ ਜੀ ਜਿੱਥੇ ਕਿ ਇੱਕ ਪ੍ਰਵਾਸੀ ਬੱਚੇ ਵੱਲੋਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਿਆਦਵੀ ਕੀਤੀ ਗਈ ਬਾਰ ਬਾਰ ਆਪਾਂ ਚੰਗੇ ਨਹੀਂ ਲੱਗਦੇ ਨਾਂ ਲੈਂਦੇ ਕਿ ਉਹ ਬਿਆਦਵੀ ਕੀਤੀ ਗਈ ਤੇ ਸੰਗਤ ਦੀ ਕਮੇਟੀ ਦੀ ਬੜੀ ਵੱਡੀ ਲਾਪਰਵਾਹੀ ਆ ਵਿੱਚੇ ਹੀ ਗ੍ਰੰਥੀ ਜ਼ਿੰਮੇਵਾਰ ਆ ਵਿੱਚੇ ਹੀ ਜਿਹੜੀ ਆ ਪ੍ਰੰਤ ਕਮੇਟੀ ਸਾਰੀ ਜ਼ਿੰਮੇਵਾਰ ਆ ਇਸ ਲਈ ਆ ਕਾਰਤਾ ਸਰ ਤੋਂ ਵੀ ਕਾਨੂੰਨਾਂ ਨਾਲ ਜਾਰੀ ਆ ਜਿੱਥੇ ਵੀ ਬਿਆਦਵੀ ਹੋਊਗੀ ਉੱਥੇ ਗ੍ਰੰਥੀ ਸਿੰਘ ਤੇ ਜਿਹੜੀ ਕਮੇਟੀ ਆ ਮੌਕੇ ਦੀ ਉਹ ਜਿਹੜੀ ਜ਼ਿੰਮੇਵਾਰ ਹੋਊਗੀ ਸੋ ਅੱਜ ਆਪਾਂ ਸਾਰਿਆਂ ਨੇ ਜਿਹੜੇ ਇੱਥੇ ਵਿਚਾਰ ਕੀਤਾ ਆ ਕਿਉਂਕਿ ਕਮੇਟੀ ਆਪਣਾ ਜਿਹੜਾ ਪੱਖ ਰੱਖ ਸਕਦੀ ਸੀ ਆਪਾਂ ਸਵੇਰ ਦੇ 11 ਵਜੇ ਤੋਂ ਇਸ ਟਾਈਮ ਮੇਰੇ ਖਿਆਲ ਅੱਠ ਵਜੇ ਲੱਗੇ ਆ ਕੋਈ ਵੀ ਕਮੇਟੀ ਦਾ ਇੱਥੇ ਕੋਈ ਨਹੀਂ ਆਇਆ ਤੇ ਅਸੀਂ ਜਿਹੜੀ ਆ ਗਈ ਸੇਵਾ ਜਿਹੜੀ ਅੱਜ ਜਿਹੜੇ ਜਿੰਨਾ ਚੱਕਰਿਆਂ ਦੀ ਕਮੇਟੀ ਨਵੀਂ ਨਹੀਂ ਬਣਦੀ ਉਹਨਾਂ ਚੱਕਰ ਜਿਹੜੀ ਸੇਵਾਦਾਰ ਆ ਭਾਈ ਜਗਵਿੰਦਰ ਸਿੰਘ ਜੀ ਦਿਲਬਾਬ ਸਿੰਘ ਜੀ ਨੰਬਰਦਾਰ ਸਿੰਘ ਜੀ ਅਮਰਜੀਤ ਸਿੰਘ ਜੀ ਮੇਜਰ ਸਿੰਘ ਜੀ ਬਾਬਾ ਸਿੰਘ ਜੀ ਇਹ ਜਿਹੜੀ ਗੁਰੂ ਘਰ ਦੀ ਸੇਵਾ ਨਿਭਾਉਣਗੇ ਔਰ ਜ਼ਿੰਮੇਵਾਰੀ ਇਹਨਾਂ ਦੀ ਹੋਣੀ ਹੈ ਜਿੰਨਾ ਚਿਰ ਨਵੀਂ ਕਮੇਟੀ ਨਹੀਂ ਬਣਦੀ ਅਗਰ ਕੋਈ ਵੀ ਗੁਰੂ ਘਰ ਵਿੱਚ ਘਟਨਾ ਇੱਥੇ ਹੁੰਦੀ ਆ ਤੇ ਜ਼ਿੰਮੇਵਾਰ ਇਹ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਸੋ ਸੰਗਤ ਜੀ ਨਾਲ ਹੀ ਨਾਲ ਜਿਹੜੀ ਭਾਈ ਸਾਹਿਬ ਜੀ ਨੇ ਗੱਲ ਕੀਤੀ ਆ ਸਾਰੇ ਸਿੰਘਾਂ ਦੇ ਕੋਲ ਜਿਹੜੇ ਇਹ ਸਟicker ਨੇ ਇਹ ਉਸ ਹੁਕਮਨਾਮੇ ਦੇ ਸਟicker ਨੇ ਜੋ 15 ਜੁਲਾਈ ਨੂੰ ਸਪਾਂਸਰਿੰਗ ਸਭਾਂ ਦੀ ਹੋਈ 71% ਦੇ ਵਿੱਚ ਜਿਹੜਾ ਹੁਕਮਨਾਮਾ ਦਿੱਤਾ ਗਿਆ ਸੀ ਸੋ ਇੱਕ ਵਾਰੀ ਫੇਰ ਕਿਉਂਕਿ ਅੱਜ ਮੈਂ ਸਮਝਦਾ ਕਿ ਇਹ ਸਟicker ਅਸੀਂ ਤਾਂ ਵੈਸੇ ਲਾਉਣੇ ਸੀ ਪਰ ਅੱਜ ਸਾਨੂੰ ਭਾਈ ਸਾਹਿਬ ਇਸ ਦੁੱਖ ਦੀ ਘੜੀ ਚ ਲਾਉਣੇ ਬਿਲਕੁਲ ਜੀ ਠੀਕ ਅਸੀਂ ਤਾਂ ਅਸਲੀ ਤਿਆਰ ਕਰਾ ਰਹੇ ਸੀ ਕਿ ਕੋਈ 50 ਹਜ਼ਾਰ ਸਟicker ਤਿਆਰ ਕਰਕੇ ਹਰ ਗੁਰਦੁਆਰਾ ਸਾਹਿਬ ਨੂੰ ਆ ਜੀ ਪਰ ਜਦੋਂ ਤੁਹਾਡਾ ਪਤਾ ਲੱਗਾ ਤਾਂ ਤੁਹਾਡੇ ਨਾਲ ਫੋਨ ਤੇ ਗੱਲ ਹੋਈ ਸੋ ਅਸੀਂ ਫੌਰੀ ਤੌਰ ਤੇ ਸਟicker ਤਿਆਰ ਕਰਵਾਏ ਨੇ ਇੱਥੇ ਨਗਰ ਵਾਸਤੇ ਵੀ ਦਿੱਤੇ ਨੇ ਮੈਂ ਕਿਉਂਕਿ ਸਾਰੇ ਮੀਡੀਆ ਚੈਨਲਾਂ ਦੇ ਵਾਸਤੇ ਮੈਂ ਇੱਕ ਵਾਰੀ ਇਹਨੂੰ ਪੜ੍ਹ ਦਵਾ ਜਿਹੜਾ ਵਿੱਚ ਮੁੱਖ ਹੈਗਾ ਜਿਸ ਮੀਟਿੰਗ ਦੇ ਵਿੱਚ ਜਿਸ ਦੇ ਸਾਰੇ ਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਹਰੇ ਗੁਰਦੁਆਰਾ ਸਾਹਿਬ ਵਿੱਚ ਹੋਏ 24 ਘੰਟੇ ਲਈ ਪੱਕੇ ਤੌਰ ਤੇ ਸੇਵਾਦਾਰਾਂ ਦੀ ਡਿਊਟੀ ਯਕੀਨੀ ਬਣਾਈ ਜਾਏ ਇਸ ਵਿੱਚ ਕੋਤਾਈ ਪਾਏ ਜਾਣ ਤੇ ਜਾਂ ਬੇਅਦਬੀ ਹੋਣ ਦੀ ਸੂਰਤ ਵਿੱਚ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਸਮੇਤ ਸਮੂਹ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੋਏਗੀ ਤੇ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਵਿਸਥਾਰਤਾ ਬੜਾ ਸਾਰੇ ਸੰਖੇਪ ਦੇ ਵਿੱਚ ਇਹ ਜਾਣਕਾਰੀ ਤੇ ਇਹ ਜਾਣਕਾਰੀ ਮੈਂ ਬੇਨਤੀ ਕਰਾਂਗਾ ਸਾਰੇ ਹੀ ਮੀਡੀਆ ਚੈਨਲਾਂ ਨੂੰ ਇਹਨੂੰ ਪ੍ਰਸਾਰਿਤ ਕਰੋ ਹਰ ਗੁਰਦਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਨੂੰ ਹਰ ਗਰੰਤੀ ਸਿੰਘ ਤੱਕ ਇਹ ਜਾਣਕਾਰੀ ਪਹੁੰਚਣੀ ਚਾਹੀਦੀ ਹਰ ਸੰਗਤ ਦੇ ਮੈਂਬਰ ਤੱਕ ਇਹ ਜਾਣਕਾਰੀ ਪਹੁੰਚਣੀ ਚਾਹੀਦੀ ਹੈ ਜੀ ਯੂਕੇ ਦੇ ਘਰ ਦੇ ਬਾਹਰ ਬੈਠੀ ਆ ਹਾਂ ਸਾਡੇ ਵਾਸਤੇ ਸਿਆਪਾ ਪਿਆ ਹਾਂ ਮੈਂ ਸੀਪ ਗੱਪਲ ਸਿੰਘ ਬੁਲਾਉਂਦਾ ਮੈਨੂੰ ਲੱਗਦਾ ਉਹ ਇਹ ਮੈਨੂੰ ਉਹਦੀ ਜਨਾਨੀ ਕਹਿੰਦੀ ਕਹਿੰਦੀ ਇਹਨਾਂ ਮੈਨੂੰ ਇੱਕ ਗੱਲ ਕਹੀ ਆ ਸੰਜੀਤ ਦੀ ਉੰਨੀ ਸੇਵਾ ਮੇਰੇ ਨਿਆਣਿਆਂ ਨੇ ਨਹੀਂ ਕਿਸੇ ਜੀ ਨੇ ਕੀਤੀ ਸੋ ਇਥੇ ਮੈਂ ਦਲਾਰੀ ਤੇ ਉਥੋਂ ਤਵਤੀਸ਼ ਜਿਹੜੀ ਆ ਉਹ ਅੱਗੇ ਚੱਲੇਗੀ ਤੇ ਜੇ ਗਰੰਤੀ ਸਿੰਘ ਜਿਹੜਾ ਹੈ ਉਹਨੂੰ ਪੁਲਿਸ ਆਪਣੀ ਹਿਰਾਸਤ ਚ ਲੈ ਕੇ ਜਾ ਰਹੀ ਹੈ ਜਲੰਧਰ ਸਦਰ ਆਣੀ ਦੀ ਪੁਲਿਸ ਜਿਹੜੀ ਆ ਉਹ ਸੰਦੀਪ ਸੂਰੀ ਐ ਐਸ ਐਚ ਓ ਉਹ ਆਏ ਤੇ ਇਹ ਸਾਰੀ ਟੀਮ ਉਹਨਾਂ ਦੀ ਆ ਤੇ ਚੌਕੀ ਇੰਚਾਰਜ ਅਰਤਾਰ ਸਿੰਘ ਸੋ ਇਸ ਕੇਸ ਦੇ ਵਿੱਚੋਂ ਉਮੀਦ ਕਰਦੇ ਆ ਕਿ ਕੁਝ ਨਿਕਲੇਗਾ ਕਿਉਂਕਿ ਕਾਫੀ ਕੁਝ ਇਹਦੇ ਵਿੱਚ ਕਲੀਅਰ ਆ ਇਸ ਕੇਸ ਦੇ ਵਿੱਚ ਪਰ ਜਦਾਂ ਉਹਨੂੰ ਪਗੋੜਾ ਬਣਾ ਦੇ ਦਿੱਤਾ ਗਿਆ ਸੋ ਅਸੀਂ ਦੇਖਦੇ ਆ ਕਿ ਮਹਾਰਜ ਵੀ ਇੱਡੀ ਵੱਡੀ ਬੇਅਦਬੀ ਜਿਹੜੀ ਹੋਈ ਆ ਉਹਦੇ ਵਿੱਚੋਂ ਹੁਣ ਕੁਝ ਨਿਕਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਬੜਾ ਦਿਲ ਦੁਖਦਾ ਇਹੋ ਜਿਹਾ ਘਟਨਾਵਾ ਜਿਹੜਾ ਸੁਣੀ ਦੀਆਂ ਨੇ ਜੀ ਬਹੁਤ ਬਹੁਤ